ਕਬੀਰ ਐਸਾ ਸਤਿਗੁਰ ਜੇ ਮਿਲੈ, ਤੁਠਾ ਕਰੈ ਪਸਾਉ। ਮੁਕਤ ਦੁਆਰਾ ਮੋਕਲਾ, ਸਹਜੇ ਆਵੋ ਜਾਉ। ਕਬੀਰ ਜੀ ਸਮਝ ਦੇਣਾ ਕਰਦੇ ਨੇ। ਪਹਿਲਾਂ ਗੁਰਬਾਣੀ ਦੇ ਅਨੁਸਾਰ ਜਿਹੜੇ ਉਹ ਸਾਧੂ ਉਸ ਸਮੇਂ ਕਹਿਣਾ ਕਰਦੇ ਸੀ, ਉਹ ਲੋਕ ਕਹਿਣਾ ਕਰਦੇ ਸੀ ਕਿ ਮੁਕਤ ਦੁਆਰਾ ਸੰਕੁਰਾ, ਕਹਿੰਦੇ ਭੀੜਾ ਵਾ ਰਾਈ ਦੇ 10ਵੇਂ ਹਿੱਸੇ ਵਾਲਾ। ਉਸੇ ਨੂੰ ਸਮਝ ਦੇਣਾ ਕਰਦੇ ਨੇ ਕਿ ਜੇ ਐਸਾ ਸਤਿਗੁਰ ਜੇ ਮਿਲੇ, ਕਹਿੰਦੇ ਜੇ ਐਸਾ ਕੋਈ ਪਿਆਰਾ ਸਤਿਗੁਰ ਮਿਲ ਜਾਵੇ ਸਮਝ ਦੇਣ ਵਾਲਾ, ਜਿਹੜਾ ਮਨ ਦੀ ਉਸ ਅਵਸਥਾ ਨੂੰ ਜਾਣਦਾ ਹੋਵੇ, ਤੁਠ ਜਾਵੇ, ਤੁਠਾ ਕਰੇ ਪਸਾਉ। ਕਹਿੰਦੇ ਤੁਠ ਕੇ ਉਹ ਉਪਦੇਸ਼ ਦੇਣਾ ਕਰਦੇ, ਉਹ ਸਮਝ ਦੇਣਾ ਕਰਕੇ, ਉਹ ਗਿਆਨ ਦੇਣਾ ਕਰ ਦੇਵੇ। ਫਿਰ ਕਹਿੰਦੇ ਮੁਕਤ ਦੁਆਰਾ ਮੋਕਲਾ, ਕਹਿੰਦੇ ਮੁਕਤ ਦੁਆਰਾ ਵੱਡਾ ਕੋਈ ਐਸਾ ਸੰਕੁਰਾ ਨਹੀਂ ਹੈ। ਪਰ ਜਦ ਤੱਕ ਸੰਕੁਰਾ ਤਦ ਤੱਕ ਆ, ਕਹਿੰਦੇ ਜਦ ਤੱਕ ਉਹ ਸਮਝ ਨਹੀਂ ਆ, ਕਿਉਂਕਿ ਸੰਸਾਰ ਦੇ ਵਿੱਚ ਜਦੋਂ ਚੱਲਣਾ ਹੋ ਜਾਵੇ, ਫਿਰ ਕਹਿੰਦੇ ਐਸਾ ਹੀ ਹੈ, ਸੰਕੁਰਾ ਹੀ ਹੈ। ਜੇ ਕਹਿੰਦੇ ਐਸਾ ਸਤਿਗੁਰੂ ਪਿਆਰਾ ਤੁਠਾ ਮਿਲ ਜਾਵੇ, ਗੁਰਬਾਣੀ ਇਹੀ ਸਮਝ ਦੇਣਾ ਕਰਦੀ ਹੈ। ਪਹਿਲਾ ਸਵਾਲ ਜਿਹੜਾ ਉਹ ਤੇ ਫਿਰ ਉਸੇ ਦਾ ਜਵਾਬ ਦੇਣਾ ਕਰਦੀ ਹੈ, ਕਿਵੇਂ ਗੁਰਮਤਿ ਦੇ ਅਨੁਸਾਰ, ਗੁਰਬਾਣੀ ਦੇ ਅਨੁਸਾਰ ਜਿਹੜਾ ਸੱਚ ਦੇ ਰਸਤੇ ਚੱਲੇ ਨੇ। ਕਹਿੰਦੇ ਉਹੀ ਐਸੇ ਸਹਜੇ ਆਵੋ ਜਾਉ, ਕਹਿੰਦੇ ਫਿਰ ਉਹ ਕਦੇ ਵੀ ਆ ਸਕਦਾ, ਭਾਵੇਂ ਤ੍ਰਿਕੁਟੀ 'ਚ ਆ, ਭਾਵੇਂ ਹਿਰਦੇ ਘਰ ਵਿੱਚ ਆ, ਤੇ ਉਹ ਮਰਜ਼ੀ। ਕਿਉਂਕਿ ਐਸੇ ਨੀਵੇਂ ਹੋ ਕੇ ਚੱਲਣਾ ਹੋ ਗਿਆ, ਸੰਸਾਰ ਦੇ ਉਸ ਬਾਹਰਲੇ ਪਹਿਰਾਵੇ ਨੂੰ ਛੱਡਣਾ ਹੋ ਗਿਆ, ਬਾਹਰਲੀਆਂ ਇੱਛਾਵਾਂ ਨੂੰ ਛੱਡਣਾ ਹੋ ਗਿਆ, ਮਨ ਕਰਕੇ ਉਹ ਜੁੜਨਾ ਹੋ ਗਿਆ। ਫਿਰ ਕਹਿੰਦੇ ਸਹਜੇ ਆਵੋ ਜਾਉ, ਕਹਿੰਦੇ ਕਦੇ ਵੀ ਉਹ ਆ ਜਾ ਸਕਦਾ। ਕਹਿੰਦੇ ਜੇ ਹਿਰਦੇ ਘਰ ਵਿੱਚ ਜੁੜਨਾ ਹੋ ਜਾਵੇ, ਐਸੇ ਸੱਚ ਦੇ ਰਸਤੇ ਚੱਲਣਾ ਹੋਵੇ, ਤੇ ਉਹ ਮੁਕਤ ਦੁਆਰੇ ਵਿੱਚ ਹੀ ਹੈ। ਕੋਈ ਕਹਿੰਦੇ ਐਸਾ ਸੰਕੁਰਾ ਨਹੀਂ ਆ। ਤੇ ਇਸੇ ਤਰ੍ਹਾਂ ਦਾ ਕਬੀਰ ਸਾਹਿਬ ਦਾ ਸ਼ਲੋਕ 509 ਅੰਗ ਤੇ ਕਹਿਣਾ ਕਰਦੇ ਨੇ, ਉਸੇ ਤਰ੍ਹਾਂ ਹੀ ਸਵਾਲ ਜਵਾਬ। ਸ਼ਲੋਕ। ਕਬੀਰ ਮੁਕਤ ਦੁਆਰਾ ਸੰਕੁੜਾ, ਰਾਈ ਦਸਵੇਂ ਭਾਇ। ਮਨ ਤਉ ਮੈਗਲ ਹੋਇ ਰਹਾ, ਨਿਕਸਿਆ ਕਿਉ ਕਰ ਜਾਇ। ਐਸਾ ਸਤਿਗੁਰ ਜੇ ਮਿਲੈ, ਤੁਠਾ ਕਰੈ ਪਸਾਉ, ਮੁਕਤ ਦੁਆਰਾ ਮੋਕਲਾ, ਸਹਜੇ ਆਵੋ ਜਾਉ। ਉਸੇ ਤਰ੍ਹਾਂ ਹੀ ਫਿਰ ਉਹੀ ਸਮਝ ਦੇਣਾ ਕਰਦੇ ਨੇ ਕਿ ਮਨ ਕਹਿੰਦੇ ਐਸਾ ਮੈਗਲ ਹੈ, ਜਿਹੜਾ ਕਹਿੰਦੇ ਉਹੀ ਉਹ ਅਵਸਥਾ ਨੂੰ ਜਦ ਤੱਕ ਜਾਣਦਾ ਨਹੀਂ, ਉਸ ਵਿੱਚ ਜੁੜਦਾ ਨਹੀਂ, ਉਦੋਂ ਤੱਕ ਹੀ ਕਹਿੰਦੇ ਐਸੇ ਉਲਝਿਆ ਹੋਇਆ। ਜਦੋਂ ਕਹਿੰਦੇ ਐਸਾ ਕੋਈ ਸਤਿਗੁਰ ਤੁਠ ਜਾਵੇ, ਫੇਰ ਹੀ ਕਹਿੰਦੇ ਐਸੀ ਸਮਝ ਪੈਂਦੀ ਹੈ ਮੁਕਤ ਦੁਆਰੇ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।